ਲਓ ਸਰ, ਲਓ ਜੀ, ਲਓ, ਲਓ ਜੀ, ਲਓ, ਨਿਕਲੋ ਸਰ, ਨਿਕਲੋ। ਮੈਮ।
ਦੇਖ ਸਕਦੇ ਹੋ ਜੀ, ਤੇ ਬੈਠਾ ਜੀ ਬੋਲੂਗਾ ਮੈਂ ਨਿਊਜ਼ ਦਾ। ਤੁਸੀਂ ਦੇਖ ਸਕਦੇ ਹੋ ਜੀ, ਬਾਹਰ ਇਸ ਟਾਈਮ ਕੱਢਿਆ ਜਾ ਰਿਹਾ, ਮੈਡਮ ਐਂਬੂਲੈਂਸ ਤੋਂ ਬਾਹਰ ਕੱਢਿਆ ਜਾ ਰਿਹਾ ਜੀ।
ਥੋੜਾ ਥੋੜਾ ਹੋਰ ਪਿੱਛੇ ਨੂੰ ਹੋ ਜਾ ਯਾਰ ਮਨਪ੍ਰੀਤ, ਥੋੜਾ ਥੋੜਾ
ਪਿੱਛੇ ਪਿੱਛੇ ਨੂੰ ਆ ਜਾਓ, ਪਿੱਛੇ ਪਿੱਛੇ ਹੋ ਜਾਓ। ਮਨਪ੍ਰੀਤ, ਪਿੱਛੇ ਪਿੱਛੇ ਪਿੱਛੇ
ਆਰਾਮ ਨਾਲ ਬਾਈ, ਪਿੱਛੇ ਆਜੋ, ਆਜੋ, ਆਜੋ। ਮਨਪ੍ਰੀਤ, ਉਧਰੋਂ ਹੱਥ
ਭਾਈ, ਹੋ ਜਾਓ ਪਿੱਛੇ ਨੂੰ ਮਾੜਾ ਯਾਰ, ਪਲੀਜ਼।
ਉਧਰ ਚੱਕ ਲਓ, ਗੇਟ ਬੰਦ ਕਰ ਦੋ। ਚਲੋ ਆਰਾਮ ਨਾਲ ਭਾਜੀ, ਖੜੇ ਰਹੋ ਯਾਰ ਸਾਰੇ।
ਵੇਟ ਕੇ ਖੜ ਜਾਓ ਯਾਰ।
ਇੱਕ ਮਿੰਟ ਰੁਕ ਜਾ ਯਾਰ ਵੀਰੇ, ਪ੍ਰੈਸ ਵਾਲੇ ਪਲੀਜ਼।
ਲੁਧਿਆਣਾ ਸ਼ਹਿਰ ਹੋਰ ਪੰਜਾਬ ਜ਼ਿੰਦਾ ਦਿਲ ਲੁਧਿਆਣਾ ਸ਼ਹਿਰ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਨਾਲ ਜੁੜੀਆਂ ਯਾਦਾਂ ਨੂੰ ਯਾਦ ਕਰ ਕਰਕੇ।
ਰੋਹਿਤ, ਉੱਥੇ ਖੜਾ ਕਰੋ। ਰੋਹਿਤ, ਰੋਹਿਤ, ਤੂੰ ਉਧਰ ਨਾਲ ਜਾ, ਉਧਰ ਦੇਖ ਕਿੱਥੇ ਹੈਗਾ।
ਦੇਖ ਸਕਦੇ ਹੋ ਤੇ ਬੈਠਾ ਜੀ ਬੋਲੂਗਾ ਮੈਂ ਨਿਊਜ਼ ਦਾ। ਤੁਸੀਂ ਦੇਖ ਸਕਦੇ ਹੋ ਜੀ, ਬਾਹਰ ਇਸ ਟਾਈਮ ਕੱਢਿਆ ਜਾ ਰਿਹਾ, ਮੈਡਮ ਐਂਬੂਲੈਂਸ ਤੋਂ ਬਾਹਰ ਕੱਢਿਆ ਜਾ ਰਿਹਾ ਜੀ।
ਥੋੜਾ ਥੋੜਾ ਹੋਰ ਪਿੱਛੇ ਨੂੰ ਹੋ ਜਾ ਯਾਰ ਮਨਪ੍ਰੀਤ, ਥੋੜਾ ਥੋੜਾ।
ਪਿੱਛੇ ਪਿੱਛੇ ਨੂੰ ਆ ਜਾਓ, ਪਿੱਛੇ ਪਿੱਛੇ ਹੋ ਜਾਓ। ਮਨਪ੍ਰੀਤ, ਪਿੱਛੇ ਪਿੱਛੇ ਪਿੱਛੇ,
ਆਰਾਮ ਨਾਲ ਬਾਈ, ਪਿੱਛੇ ਆਜੋ, ਆਜੋ। ਮਨਪ੍ਰੀਤ, ਉਧਰੋਂ ਹੱਥ
ਭਾਈ, ਹੋ ਜਾਓ ਪਿੱਛੇ ਨੂੰ ਮਾੜਾ ਯਾਰ, ਪਲੀਜ਼।
ਉਧਰ ਚੱਕ ਲਓ, ਗੇਟ ਬੰਦ ਕਰ ਦੋ। ਚਲੋ ਆਰਾਮ ਨਾਲ ਭਾਜੀ, ਖੜੇ ਰਹੋ ਯਾਰ ਸਾਰੇ।
ਵੇਟ ਕੇ ਖੜ ਜਾਓ ਯਾਰ।
ਇੱਕ ਮਿੰਟ ਰੁਕ ਜਾ ਯਾਰ ਵੀਰੇ, ਪ੍ਰੈਸ ਵਾਲੇ ਪਲੀਜ਼।
ਲੁਧਿਆਣਾ ਸ਼ਹਿਰ ਹੋਰ ਪੰਜਾਬ ਜ਼ਿੰਦਾ ਦਿਲ।
ਲੁਧਿਆਣਾ ਸ਼ਹਿਰ ਲੁਧਿਆਣਾ ਵਾਸੀਆਂ ਦੇ ਉਹਨਾਂ ਦੇ ਚਾਹਣ ਵਾਲੇ ਵੀ ਨੇ, ਉਹਨਾਂ ਦੇ ਨਾਲ ਜੁੜੀਆਂ ਕਈ ਯਾਦ ਕਰ ਕਰਕੇ।
ਇਨਸੀਡੈਂਟ ਹੁੰਦਾ, ਐਮਐਲਏ ਗੁਰਪ੍ਰੀਤ ਗੋਗੀ ਜੀ ਦੀ ਮੌਤ ਹੋ ਜਾਂਦੀ ਹੈ, ਕਿਸ ਤਰ੍ਹਾਂ?
ਦੇਖੋ, ਹੁਣ ਤੁਸੀਂ ਲੁਧਿਆਣੇ ਵਾਲੇ ਤਾਂ ਜਾਣਦੇ ਹੀ ਹੋ ਵੀ ਆਪਣੇ ਕੀ ਸਾਰਿਆਂ ਦੇ ਰਿਸ਼ਤੇ ਰਹੇ ਆ, ਕਿੰਨਾ ਸਾਰੇ ਨੇੜੇ ਸੀ। ਪਾਰਟੀ ਦੀ ਗੱਲ ਨਹੀਂ ਗੀ ਇੱਥੇ, ਹੁਣ ਤਾਂ ਆਪਾਂ ਤਾਂ ਪਰਿਵਾਰ ਸੀਗੇ, ਅੱਜ ਦੇ ਨਹੀਂ, ਵੀਹ ਵੀਹ ਸਾਲ ਪੱਚੀ ਸਾਲ ਦੇ ਰਿਸ਼ਤੇ ਆ ਸਰਦਾਰ ਬੇਅੰਤ ਸਿੰਘ ਜੀ ਦੇ ਵੇਲੇ ਜਦੋਂ ਸ਼ੁਰੂ ਕੀਤੀ ਸਿਆਸਤ।
ਹੂੰ
ਤੇ ਇਸ ਕਰਕੇ ਉਹਨੇ ਗੋਗੀ ਜੀ ਵਰਗੇ ਜਿਹੜਾ ਸੁਭਾਅ ਏ, ਉਹ ਮੈਂ ਨਹੀਂ ਸਮਝਦਾ ਆਮ ਕਿਸੇ ਕੋਲ ਇਹੋ ਜਿਹਾ ਸੁਭਾਅ ਹੁੰਦਾ ਏ ਜਿਹੜਾ ਉਹਨਾਂ ਦਾ ਨਿੱਘਾ ਸੁਭਾਅ ਸੀ।
ਹੂੰ
ਤੇ ਆਹ ਗੱਲ ਸੁਣ ਕੇ ਤਾਂ ਮੈਂ ਸਮਝਦਾ ਕੋਈ ਵਰਡਸ ਤਾਂ ਹੈ ਨਹੀਂਗੇ। ਗੱਲ ਇਹ ਆ ਵੀ ਸਭ ਕੁਝ ਚੱਲਦੀ ਜਾਣਾ, ਪਰ ਜਿਹੜਾ ਪਰਿਵਾਰ ਆ ਨਾ ਉਹਨੇ ਰਹਿ ਜਾਣਾ, ਬਾਕੀ ਸਭ ਦੁਨੀਆ ਹੀ ਚੱਲੀ ਜਾਣੀ ਆ। ਸਾਰਾ ਕੁਝ ਜਿਹੜਾ ਉਹਨਾਂ ਦਾ ਬੇਟਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੀ ਵਾਈਫ, ਉਹਨਾਂ ਦੀਆਂ ਸਿਸਟਰ, ਉਹਨਾਂ ਦਾ ਦੁੱਖ ਆ ਜਿਹੜਾ ਸਦਾ ਦਾ, ਉਹ ਕੋਈ ਭਰ ਨਹੀਂ ਸਕਦਾ। ਤੇ ਗੋਗੀ ਜੀ ਬਾਰੇ ਜੋ ਮੈਂ ਅੱਜ ਸਵੇਰ ਦਾ ਚੈਨਲਸ ਤੇ ਸੁਣ ਰਿਹਾ, ਅਕ੍ਰੋਸ ਦੀ ਪਾਰਟੀ ਉਹਨਾਂ ਦਾ ਪਿਆਰ ਬਣਾਇਆ ਹੋਇਆ ਸੀ। ਉਹ ਕਿਸੇ ਨਾਲ ਛੇਤੀ ਕਰੇ ਉੱਚੀ ਆਵਾਜ਼ ਤਾਂ ਬੋਲਦੇ ਨਹੀਂ ਸੀ। ਤੇ ਅੱਜ ਇਹ ਹੁੰਦਾ ਵੀ ਇਹ ਆ ਵੀ ਜਿਹੜੇ ਇਹੋ ਜਿਹੇ ਚੰਗੇ ਰੰਗਲੇ ਭਰਾ ਹੁੰਦੇ ਆ, ਦੋਸਤ ਹੁੰਦੇ ਆ ਪਰਿਵਾਰ 'ਚ, ਉਹ ਜਾਂਦੇ ਵੀ ਛੇਤੀ ਨੇ।
ਹੂੰ
ਇਹ ਪਤਾ ਨਹੀਂ ਕੀ ਕੁਦਰਤ ਨੂੰ ਮਨਜ਼ੂਰ ਆ, ਪਰ ਇਹੋ ਜਿਹੀ ਗੱਲ ਹੁਣ ਹੋਣੀ, ਜਿਹੜਾ ਇਹ ਵੈਪਨ ਸੀ ਪੁਆਇੰਟ ਟੂ ਟੂ, ਇਹ ਤਾਂ ਬਹੁਤ ਛੋਟਾ ਵੈਪਨ ਹੁੰਦਾ ਏ।
ਹੂੰ ਹੂੰ
ਇਹਦੇ ਨਾਲ ਤਾਂ ਮੈਂ ਸਮਝਦਾ ਮਤਲਬ ਬਸ ਆਈ ਹੋਈ ਜਿਵੇਂ ਕਹਿ ਲਓ ਨਾ, ਨਹੀਂ ਤਾਂ ਪੁਆਇੰਟ ਟੂ ਟੂ ਬਹੁਤ ਛੋਟਾ ਇੱਕ ਕੈਲੀਬਰ ਦਾ ਜਿਹੜੀ ਉਹਦੀ ਰੌਂਦ ਹੁੰਦਾ, ਗੋਲੀ ਹੁੰਦੀ ਆ।
ਹਾਂ।
ਪਰ ਜਿੰਨੀ ਲਿਖੀ ਆ ਗੱਲ ਤਾਂ ਉਹ ਆ।
ਤਾਂ ਅ, ਪ੍ਰਸ਼ਾਸਨ ਕਹਿ ਰਿਹਾ ਕਿ ਐਕਸੀਡੈਂਟਲ ਜਿਹੜੇ ਹੈਗੀ ਆ ਵੈਪਨ ਸਾਹਿਬ।
ਬਿਲਕੁਲ ਜੀ, ਗੋਗੀ ਜੀ ਨੇ ਮੈਨੂੰ ਦੱਸੋ, ਬਾਕੀ ਗੋਗੀ ਜੀ ਦੇ ਪਰਮਾਤਮਾ ਦੀ ਮਿਹਰ ਨਾਲ ਇਹ ਤਾਂ ਜਾਂ ਤਾਂ ਕੋਈ ਗੱਲ ਹੋਵੇ ਨਾ, ਸਾਰੇ ਚੈਨਲਾਂ ਤੇ ਉਹਨਾਂ ਦੀ ਸ਼ਾਮ ਦੀ ਵੀਡੀਓ ਚੱਲ ਰਹੀ ਆ,
ਬਿਲਕੁਲ, ਸਾਢੇ ਅੱਠ ਵਜੇ ਅ, ਹੋਈ ਹੈ।
ਉਹ ਸਾਰੇ ਵੀਡੀਓ ਉਹਨਾਂ ਦੀ ਚੱਲ ਰਹੀ ਆ, ਤੇ ਰੋਜ਼ ਉਹ ਤਾਂ ਸ਼ਹਿਰ 'ਚ ਵਿਚਰਦੇ ਸੀ।
ਹੂੰ
ਇਸ ਕਰਕੇ ਕੋਈ ਵੀ ਐਸੀ ਜਿਹੜੀ ਆ ਉਹ ਗੱਲ ਆਪਾਂ ਆਪਾਂ ਐਡਮਿਨਿਸਟ੍ਰੇਸ਼ਨ ਦੀ ਜਾਂ ਬਾਕੀ ਗੱਲ ਛੱਡੋ, ਆਪਾਂ ਆਪ ਹੀ ਸਾਰੇ ਬੈਠੇ ਆ ਰੋਜ਼। ਮੈਂ ਕਹਿੰਦਾ ਤੁਸੀਂ ਲੋਕ ਹੋ ਜਿਹੜੇ ਰੋਜ਼ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਮਿਲਦੇ ਸੀ, ਤੇ ਉਹਨਾਂ ਦੇ ਕਿਹੜੀ ਕੋਈ ਐਸੀ ਤਕਲੀਫ ਸੀ, ਐਸਾ ਕੋਈ ਗੱਲ ਸੀ ਜਿਹੜੀ ਕਿ ਹਾਂ ਇੱਕ ਪ੍ਰੋਬਲਮ ਉਹਨਾਂ ਨੂੰ ਪਹਿਲਾਂ ਸੀ, ਉਹ ਵੀ ਹੁਣ ਉਹ ਜਿਹੜੀ ਆਪਣੀ ਪਿੱਠ ਦੀ ਜਿਹੜੀ ਇਹਦਾ ਦਰਦ ਸਪਾਈਨ ਤੋਂ ਕਈ ਵਾਰ ਬਹੁਤ।
ਹਾਂ, ਸਪਾਈਨ ਸਪਾਈਨ।
ਹਾਂ, ਇਹਨਾਂ ਦੇ ਮਗਰ ਹੀ ਆ ਜਾਣੇ, ਠੀਕ ਆ, ਇੱਧਰ ਹੀ ਆ ਜਾਣੇ।
ਸੋਨੀ ਭਾਜੀ
ਸੋਨੀ ਭਾਜੀ।
ਹੁਣ ਤਾਂ ਸਹੀ ਆ।
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁਲਾਕਾਤ ਹੋਈ ਸੀ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਗੁਰਪ੍ਰੀਤ ਗੋਗੀ ਦੀ ਔਰ ਜਿਹੜੇ ਅਮਨ ਅਰੋੜਾ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ। ਤੁਸੀਂ ਬਾਈਕ ਕਰਨੀ ਕਿਹਦੀ?
ਸੀਐਮ ਦੀ।
ਉਹ ਕਿੱਥੋਂ ਦੀ?
ਦੀ ਕਿਹਾ ਵਾ।
ਕਿੰਨੇ?
ਉਹ ਮੈਸੇਜ ਲੱਗਿਆ ਤਾਂ ਹੀ ਭਾਜੀ।
ਭਾਜੀ ਧੱਕਾ ਨਾ ਮਾਰਨਾ, ਆਰਾਮ ਨਾਲ, ਪਿੱਛੇ ਹੀ ਆ ਸਾਰੇ। ਇਹ ਧੱਕੇ ਮੁੱਕੀ ਨਾ ਹੋਵੇ, ਕੰਮ ਖਰਾਬ ਹੋ ਜਾਊਗਾ ਨਾ ਹੋਵੇ।
ਨਿਕਲੋ ਜੀ, ਨਿਕਲੋ, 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 ਨਿਕਲੋ।
ਬਿਆਨ ਕਰਨਾ ਬੜਾ ਮੁਸ਼ਕਲ ਹੈ। ਮੈਂ ਬਾਰ-ਬਾਰ ਆਖ ਰਿਹਾ ਕਿ ਜਿਹੜਾ ਅੰਤਿਮ
ਮੈਮ, ਇੱਥੇ ਅੱਗੇ ਹੋਣਾ ਜੀ।
ਹੋ ਗਿਆ ਔਰ
ਹੂੰ ਕੈਮਰਾਮੈਨ ਤੁਸੀਂ ਇੱਥੇ ਇੱਥੇ ਇੱਥੇ
ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਸੀਂ ਲੋਕ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅੱਜ ਇਸ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ ਨੇ।
ਆ ਜਾ ਯਾਰ ਤੂੰ ਤੂੰ ਇੱਥੋਂ ਦਿਖਾ ਦੇ ਬਸ ਇੱਥੋਂ ਤਸਵੀਰਾਂ।
ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਏ ਨੇ।
ਸੋ ਜਿੰਨੇ ਵੀ ਵੱਡੇ ਆਗੂ ਹੈ, ਕੈਬਨਿਟ ਮੰਤਰੀ ਹੈ, ਵਿਧਾਇਕ ਹੈ, ਸਾਰੇ ਇੱਥੇ ਪਹੁੰਚੇ ਨੇ।
ਆ ਜਾ ਯਾਰ, ਆ ਜਾ। ਤੂੰ ਅੱਗੇ
ਕੁਲਤਾਰ ਸਿੰਘ ਸੰਧਵਾਂ
ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਦੇ ਵਾਈਫ, ਉਹਨਾਂ ਦੀ ਮਾਤਾ ਜੀ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸ਼ਾਮਲ ਹੋਏ ਨੇ।
ਲਾ ਅੱਗੇ, ਹੁਣ ਕੈਮਰਾ ਸੰਭਾਲ ਲਾ ਤੂੰ।
ਤਾਂ ਗੱਲ ਕਰੀਏ ਜੇ ਪੁਰਾਣੇ ਕਾਰਜਕਾਲਾਂ ਦੀ, ਤਾਂ ਪੁਰਾਣੇ ਕਾਰਜਕਾਲਾਂ ਦੇ ਵਿੱਚ ਜੇਕਰ ਗੱਲ ਕਰੀਏ congress ਦੀ, ਤਾਂ congress ਦੇ ਵੀ ਜਿਹੜੇ ਵਿਧਾਇਕ ਇਸ ਦੇ ਵਿੱਚ ਸ਼ਾਮਲ ਨੇ, ਤਾਂ ਤੇ ਹਨ ਸਾਬਕਾ ਵਿਧਾਇਕ ਸ਼ਾਮਲ ਨੇ, ਤੇ ਨਾਲ ਹੀ ਮੰਤਰੀ ਜਿਹੜੇ ਭਾਰਤ ਭੂਸ਼ਣ ਆਸ਼ੂ ਵੀ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚਦੇ ਨੇ।
ਸ਼ਾਟ ਆ ਜਾਣਗੇ, ਕੋਈ ਗੱਲ ਨਹੀਂ, ਮੁੰਡਾ ਲਾਇਆ ਹੋਇਆ ਆਪਣਾ ਲੱਗਾ ਹੋਇਆ।
ਤਾਂ ਉੱਥੇ ਹੀ ਅੱਜ ਤਮਾਮ ਉਹ ਲੋਕ ਜਿਹੜੇ ਨੇ
ਆਣਗੇ, ਆਣਗੇ ਰੋਹਿਤ, ਸ਼ਾਟ, ਕੋਈ ਗੱਲ ਨਹੀਂ।
ਉਹਨਾਂ ਨੂੰ ਚਾਹਣ ਵਾਲੇ ਲੋਕ ਅੱਜ ਸ਼ਾਮਲ ਹੋਏ ਨੇ, ਕਿਉਂਕਿ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਉਹ ਦਿੱਗਜ ਨੇਤਾ ਹਨ ਗੁਰਪ੍ਰੀਤ ਗੋਗੀ, ਤੇ ਅੱਜ ਇਹ ਮੰਦਭਾਗਾ ਭਾਣਾ ਜਿਹੜਾ ਵਰਤਿਆ ਹੈਗਾ, ਤੇ ਉਸ ਨੂੰ ਵੇਖਦਿਆਂ ਅੱਜ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ
ਮੈਮ, ਮੈਮ, ਤੁਸੀਂ ਪਿੱਛੇ ਹੀ ਰਹੋ, ਕੋਈ ਗੱਲ ਨਹੀਂ ਹੈਗੀ, ਤੁਸੀਂ ਪਿੱਛੇ ਰਹੋ, ਤੁਸੀਂ ਪਿੱਛੇ ਰਹੋ, ਕੋਈ ਗੱਲ ਨਹੀਂ ਹੈਗੀ।
ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਏ ਨੇ ਤੇ ਅੱਜ ਉਹਨਾਂ ਨੂੰ ਜਿਹੜਾ ਅੰਤਿਮ ਵਿਦਾਈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਦੇ ਕੇਵੀਐਮ ਸਕੂਲ ਨਾਲ ਸਿੱਧੀਆਂ LIVE ਤਸਵੀਰਾਂ ਵਿਖਾ ਰਹੇ ਹਾਂ ਕਿ ਜਿੱਥੇ
ਦੇਖ, ਸੀਐਮ ਦਿਖਦਾ ਪਰ ਮਾੜਾ ਦੇਖਦਾ, ਪਰ ਕੈਮਰਾ ਹੈਗਾ, ਸੀਐਮ ਦਿਖਦਾ ਕਿੱਥੇ ਹੈ? ਦਿਖ ਰਿਹਾ ਬਸ, ਠੀਕ ਹੈ।
ਵੇਖ ਸਕਦੇ ਹੋ ਕਿ ਕੀ ਭਗਵੰਤ ਸਿੰਘ ਮਾਨ ਖੁਦ ਇਸ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਏ ਨੇ।
ਲਖਵਿੰਦਰ, ਸੀਐਮ ਦੇ ਸ਼ਾਟ।
ਅੰਕਲ ਹੈ ਕੋਈ ਓਕੇ ਓਕੇ, ਬਸ ਉੱਥੇ ਹੀ ਰੱਖ ਹਨਾ।
ਦੇਖ ਸਕਦੇ ਹੋ ਕਿ ਸੀਐਮ ਭਗਵੰਤ ਸਿੰਘ ਮਾਨ ਦੀਆਂ ਅੱਖਾਂ ਵੀ ਇਸ ਵਕਤ ਨਮ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਦਿੱਗਜ ਨੇਤਾ ਗੁਰਪ੍ਰੀਤ ਗੋਗੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਉਹਨਾਂ ਦੇ
ਸ਼ਰਧਾਂਜਲੀ ਦੇ ਰਹੇ ਉੱਪਰ।
ਆ ਵੇਖ ਸਕਦੇ ਹੋ ਕਿ ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਦੀ ਜਿਹੜੀ ਟੀਮ ਹੈ ਤੇ ਸਿਕਿਉਰਿਟੀ ਹੈ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਉਹ ਵਿਧਾਇਕ ਆਮ ਆਦਮੀ ਪਾਰਟੀ ਦਾ ਜਿਹੜਾ ਕਾਰਜਕਾਲ ਉਹਨਾਂ ਦਾ ਰਿਹਾ ਤੇ ਹਰ ਇੱਕ ਵਿਧਾਇਕ ਇਸ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਨੇ। ਤੇ ਉੱਥੇ ਹੀ ਖੁਦ ਸੀਐਮ ਭਗਵੰਤ ਸਿੰਘ ਮਾਨ ਅੱਜ ਆਪਣੇ ਇਸ ਦਿੱਗਜ ਨੇਤਾ ਨੂੰ ਜਿਹੜਾ ਹੈ ਅੰਤਿਮ ਵਿਦਾਈ ਦੇਣ ਪਹੁੰਚੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਇਸ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਏ ਨੇ, ਭਾਵੇਂ ਉਹ ਮੌਜੂਦਾ ਸਰਕਾਰ ਦੇ ਲੋਕ ਹੋਣ ਜਾਂ ਫਿਰ ਮਤਲਬ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਇੱਕ ਪਾਰਟੀ ਦੇ ਲੋਕ ਜਿਹੜੇ ਨੇ, ਕਿਉਂਕਿ ਪੁਰਾਣਾ ਕਾਰਜਕਾਲ ਜਿਹੜਾ ਇਹਨਾਂ ਦਾ ਉਹ congress ਨਾਲ ਨਾਤਾ ਰਿਹਾ ਤੇ congress ਦੇ ਵੀ ਜਿਹੜੇ ਨੇਤਾ ਸੀ ਜਾਂ ਮੰਤਰੀ ਸੀ ਤੇ ਉਹ ਵੀ ਇਸ ਦੇ ਵਿੱਚ ਸ਼ਾਮਲ ਨੇ।
ਇਹ ਇਧਰੋਂ ਆਏ ਨੇ, ਇਧਰੋਂ ਆਏ ਨੇ।
ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਅੰਤਿਮ ਵਿਦਾਈ ਜਿਹੜੀ ਹਰ ਇੱਕ ਲੋਕਾਂ ਵੱਲੋਂ ਦਿੱਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ। ਸੋ ਇਸ ਤੋਂ ਪਹਿਲਾਂ ਡੀਐਮਸੀ ਦੇ ਵਿੱਚ ਇਹਨਾਂ ਨੂੰ ਜਦੋਂ ਲੈ ਕੇ ਜਾਇਆ ਗਿਆ ਤਾਂ ਉੱਥੇ ਮ੍ਰਿਤਕ ਘੋਸ਼ਿਤ ਕਰਨ ਤੋਂ ਬਾਅਦ ਮ੍ਰਿਤਕ ਦੇਹ ਨੂੰ ਘਰ ਲੈ ਕੇ ਆਇਆ ਜਾਂਦਾ ਤੇ ਉਸ ਤੋਂ ਬਾਅਦ ਹੁਣ ਅੰਤਿਮ ਵਿਦਾਈ, ਯਾਨੀ ਕਿ ਇਹ ਉਹ ਆਖਰੀ ਸਮਾਂ ਹੈ ਜਦੋਂ ਗੁਰਪ੍ਰੀਤ ਗੋਗੀ ਨੂੰ ਲੋਕ ਵੇਖ ਰਹੇ ਨੇ। ਇਸ ਤੋਂ ਬਾਅਦ ਉਹ ਲੋਕਾਂ ਦੇ ਵਿੱਚ ਸ਼ਾਇਦ ਨਹੀਂ ਰਹਿਣਗੇ। ਤਾਂ ਉੱਥੇ ਹੀ ਵੱਡੇ ਦਿੱਗਜ ਨੇਤਾ ਵੀ ਇਸ ਦੇ ਵਿੱਚ ਸ਼ਾਮਲ ਹੋਏ ਨੇ ਵਿਦਾਈ ਦੇਣ ਨੂੰ। ਤੇ ਮੁਹੰਮਦ ਸਦੀਕ ਹੋਣੀ ਦੇਖ ਸਾਹਮਣੇ ਤੁਸੀਂ ਵੇਖ ਰਹੇ ਹੋਗੇ, ਉਹ ਵੀ ਇਸ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਨੇ। ਕੁਲਦੀਪ ਧਾਰੀਵਾਲ ਕੈਬਨਿਟ ਮੰਤਰੀ, ਉਹ ਵੀ ਇਸ
ਤਾਰ ਬਚਾ ਕੇ। ਗੱਡੀ ਕੋਲ ਹੋ ਜਾਓ, ਗੱਡੀ ਕੋਲ।
ਅੱਗੇ ਹੋ ਜਾਓ, ਗੱਡੀ
ਅੱਗੇ ਹੋ ਜਾਓ।
ਭਾਜੀ, ਖੱਬਾ ਵੱਟੋ ਮਾੜਾ, ਖੱਬੇ ਹੋ, ਇਕੱਠੇ ਤਾਂ ਹੋ ਜਾਓ, ਇਕੱਠੇ ਤਾਂ। ਠੀਕ ਹੈ, ਠੀਕ ਹੈ। ਉਹਦੇ ਪਿੱਛੇ ਖੜੇ ਬੰਦੇ ਸਾਰੇ ਇਕੱਠੇ ਇੱਕ ਜਗ੍ਹਾ ਹੋ। ਅਗਲੀ ਸੀਟ ਤੇ ਆਗੇ ਚਲੋ ਸਰ। ਇੱਕ ਇੱਥੇ ਰੋਕ ਲਓ ਜੀ, ਰੋਕ ਲਓ, ਇੱਥੇ ਰੋਕ। ਅਗਲੇ ਤੇ ਆਗੇ।
ਮਾਨ ਸਾਹਿਬ, ਆਜੋ, ਇੱਧਰ ਦੀ ਆਜੋ। ਮਾਨ ਸਾਹਿਬ ਆਜੋ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਆਜੋ ਯਾਰ। ਦੇਖਿਓ ਭਾਜੀ, ਮੇਰੇ ਮਾਨ ਸਾਹਿਬ ਨੇ ਕਿਹਾ ਆਜੋ ਖੜੋ। ਉਹ ਆ ਗਏ, ਆ ਗਏ, ਲਿਆ ਵੀਰੇ।
ਯਾਰ, ਹੱਥ ਪਿੱਛੇ ਕਰੋ, ਤੁਸੀਂ ਹੱਥ ਪਿੱਛੇ ਕਰੋ। ਭਾਜੀ ਯਾਰ,
ਮਾਈਕ, ਮਾਈਕ, ਮਾਈਕ।
ਭਾਜੀ, ਇਦਾਂ ਨਹੀਂ, ਆਰਾਮ ਨਾਲ ਖੜੇ ਰਹੋ ਯਾਰ।
ਆਈਡੀਆ ਦਾ ਧਿਆਨ ਰੱਖਿਆ, ਜਿਹੜੇ
ਬੜਾ
ਆਈਡੀਆ ਥੋੜ੍ਹਾ ਨੀਚੇ ਕਰਾ।
ਬਾਹਰ ਹੀ ਬਾਹਰ ਹੀ ਭਾਜੀ, ਬਾਹਰ ਹੀ ਹੈ। ਉਹ ਕੌਣ ਫੜੂਗਾ?
ਬਹੁਤ ਹੀ ਅਫਸੋਸ ਵਾਲੀ ਖਬਰ ਦਿਨ ਚੜ੍ਹਦੇ ਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮਿਲੀ।
ਆਪਣੀ ਆਪਣੀ ਆਪਣੀ
ਲੁਧਿਆਣਾ ਪੱਛਮੀ ਤੋਂ
ਵੀਰੇ, ਮਾਈਕ ਫੜੀ, ਆਵਾਜ਼ ਨਹੀਂ ਆਣੀ ਯਾਰ।
ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੋਗੀ ਜੀ ਉਹ ਸਾਡੇ ਪਰਿਵਾਰ ਦਾ ਹਿੱਸਾ ਸੀ।
ਮਾਈਕ ਫੜੀ ਯਾਰ, ਆਵਾਜ਼ ਨਹੀਂ ਆਣੀ।
ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਬਾਹਰ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ। ਜਦੋਂ ਆਏ, ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ। ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਸਾਡੀਆਂ ਸੜਕਾਂ, ਸਾਡਾ ਹਸਪਤਾਲ। ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਤਪਰ ਰਹਿੰਦੇ ਸੀ। ਹਸਮੁਖ ਸੁਭਾਅ ਸੀ ਤੇ ਅਚਾਨਕ ਉਹਨਾਂ ਦਾ ਚਲੇ ਜਾਣਾ ਇਕੱਲੇ ਆਮ ਆਦਮੀ ਪਾਰਟੀ ਲਈ ਨਹੀਂ, ਲੁਧਿਆਣਾ ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਵੀਰੇ ਯਾਰ, ਤੂੰ ਸਾਰਿਆਂ ਦੀ ਵਾਈਟ ਖਰਾਬ ਕਰ ਦੇਣੀ ਮਾਈਕ ਕਰਦੇ ਕਰਦੇ ਨੇ।
ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੈਮਰੇ ਰੋਜ਼ ਪਿੱਛੇ ਆਉਂਦਾ ਯਾਰ।
ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ, ਫਿਰ ਐਮਐਲਏ ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ, ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ, ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ, ਉਹ ਸਿਰਫ ਲੋਕਾਂ ਦੇ ਹਲਕੇ ਦੇ, ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ, ਉਹ ਸਾਡੇ ਤੋਂ ਵਿਛੜ ਗਿਆ।
ਸੀਐਮ ਲਾਸਟ ਸਰ, ਲਾਸਟ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ?
ਸੋ ਮੈਂ ਸ਼ਰਧਾਂਜਲੀ ਭੇਟ ਕਰਦਾ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੈਂ ਇੱਥੇ ਆਇਆ ਸੀ ਘੁਮਾਰ ਮੰਡੀ ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ।
ਜੀ, ਰੈਲੀ ਕੱਢੀ ਜੀ।
ਮੈਨੂੰ ਤੁਹਾਡੇ ਵੀਡੀਓ 'ਚ ਕੈਮਰੇ 'ਚ ਕੈਦ ਹੋਊਗਾ। ਤੇ ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇਹੋ ਜਿਹੇ ਸਾਥੀ ਦਾ ਚਲੇ ਜਾਣਾ, ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦੇ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਤੇ ਅਚਾਨਕ ਇਸ ਤਰ੍ਹਾਂ ਦੇਖੋ, ਜਾਣਾ ਹਰ ਇੱਕ ਨੇ, ਪਰ ਵਕਤ ਤੋਂ ਪਹਿਲਾਂ ਚਲੇ ਜਾਣਾ, ਇਹਦਾ ਬਹੁਤ ਦੁੱਖ ਹੁੰਦਾ ਔਰ ਹਮੇਸ਼ਾ ਸਾਡੇ ਦਿਲਾਂ 'ਚ ਉਹ ਵਸਦੇ ਰਹਿਣਗੇ।
ਸਰ ਯਕੀਨੀ ਸਰ ਯਕੀਨੀ
ਚਲੋ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਨਿਕਲ ਲੈਣ।